ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹੱਲਾ ਪੰਜਵਾਂ। ਤਿੰਨਾ ਭੁੱਖ ਨ ਕਾ ਰਹੀ, ਜਿਸ ਦਾ ਪ੍ਰਭ ਹੈ ਸੋਏ। ਨਾਨਕ ਚਰਨੀ ਲੱਗਿਆ, ਉਧਰੈ ਸਭੋ ਕੋਏ। ਮਹੱਲਾ ਪੰਜਵਾਂ। ਜਾਚਕ ਮੰਗੈ ਨਿਤ, ਨਾਮ ਸਾਹਿਬ ਕਰੇ ਕਬੂਲ। ਨਾਨਕ ਪਰਮੇਸ਼ਰ ਜਜਮਾਨ, ਤਿਸਹਿ ਭੁੱਖ ਨ ਮੂਲ। ਪੌੜੀ। ਮਨ ਰਤਾ ਗੋਵਿੰਦ ਸੰਗ, ਸਚ ਭੋਜਨ ਜੋੜੇ। ਪ੍ਰੀਤ ਲਗੀ ਹਰ ਨਾਮ ਸਿਉ, ਇਹ ਹਸਤੀ ਘੋੜੇ। ਰਾਜ ਮਿਲ ਖੁਸ਼ੀਆਂ ਘਣੀ, ਧਿਆਏ ਮੁਖ ਨ ਮੋੜੇ। ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨ ਛੋੜੇ। ਨਾਨਕ ਮਨ ਤਨ ਚਾਉ ਏਹੁ, ਨਿਤ ਪ੍ਰਭ ਕੋ ਲੋੜੇ। ਸੁਧ ਕੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਠਾਕੁਰ ਉਚ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹੂੰ ਕਰੀ ਵਖਿਆਨ। ਸੋ ਗੁਰੂ ਰੂਪ ਗੁਰੂ ਪਿਆਰੇ ਗੁਰੂ ਸਾਹਿਬ ਸਾਧ ਸੰਗਤ ਜੀ, ਆਓ ਜੋ LadiwarVichar ਚੱਲ ਰਹੀ ਹੈ, ਧੰਨ ਧੰਨ ਗੁਰੂ ਅਰਜਨ ਦੇਵ ਜੀ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਗਉੜੀ ਕੀ ਵਾਰ ਦਾ ਲੜੀਵਾਰ ਦਾ ਅਖੀਰ ਨੰਬਰ ਸ਼ਬਦ 21 ਨੰਬਰ ਸ਼ਬਦ ਹੈ ਜੀ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 323 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ। ਤਿੰਨਾ ਭੁੱਖ ਨ ਕਾ ਰਹੀ, ਜਿਸ ਦਾ ਪ੍ਰਭ ਹੈ ਸੋਏ। ਤਿੰਨਾ ਭੁੱਖ ਨ ਕਾ ਰਹੀ, ਕਹਿੰਦੇ ਰਤਾ ਮਾਤਰ ਵੀ ਉਸ ਮਨੁੱਖ ਦੀ ਭੁੱਖ ਨਹੀਂ ਰਹਿੰਦੀ, ਉਸ ਗੁਰਮੁਖ ਦੀ ਭੁੱਖ ਨਹੀਂ ਰਹਿੰਦੀ, ਜਿਸ ਦਾ ਪ੍ਰਭ ਹੈ ਸੋਏ, ਜਿਹਦਾ ਪ੍ਰਮਾਤਮਾ ਆਸਰਾ ਬਣ ਜਾਂਦਾ, ਭਾਵ ਜਿਹਨੂੰ ਆਸਰਾ ਹੀ ਨਿਰੰਕਾਰ ਦਾ ਹੁੰਦਾ ਹੈ, ਉਹਦੀ ਕਹਿੰਦੇ ਮਾਇਆ ਦੀ ਭੁੱਖ ਹੀ ਮੁੱਕ ਜਾਂਦੀ ਹੈ। ਜੇ ਕੋਈ ਕਵੇ ਵੀ ਮੈਨੂੰ ਪ੍ਰਮਾਤਮਾ ਦਾ ਆਸਰਾ, ਪਰ ਮਾਇਆ ਕਾਰਨ ਧਾਵ ਹੀ ਮੂਰਖ ਲੋਕ ਅਜਾਰ, ਕਿਤੇ ਕੰਡੀਸ਼ਨ ਇਹ ਹੋਵੇ ਤੇ ਸਤਿਗੁਰੂ ਕਹਿੰਦੇ ਫਿਰ ਜਾਂ ਤਾਂ ਗੁਰਮੁਖ ਨਹੀਂ ਹੈ ਤੇ ਜਾਂ ਨਿਰੰਕਾਰ ਦਾ ਆਸਰਾ ਨਹੀਂ ਹੈ। ਗੱਲ ਇੱਕ ਹੈ। ਸਤਿਗੁਰੂ ਇੱਥੇ ਬਖਸ਼ਿਸ਼ ਕਰ ਰਹੇ ਨੇ, ਤਿੰਨਾ ਭੁੱਖ ਨਾ ਕਾ ਰਹੀ, ਉਸ ਮਨੁੱਖ ਦੇ ਮਨ ਵਿੱਚ ਮਾਇਆ ਦੀ ਕੋਈ ਭੁੱਖ ਹੀ ਨਹੀਂ ਹੁੰਦੀ। ਜਿਸ ਦਾ ਪ੍ਰਭ ਹੈ ਸੋਏ, ਜਿਹਦਾ ਆਸਰਾ ਹੀ ਪਰਮਾਤਮਾ ਬਣ ਜਾਂਦਾ ਹੈ, ਉਹਨੂੰ ਫਿਰ ਮਾਇਆ ਦੀ ਭੁੱਖ ਨਹੀਂ, ਨਿਰੰਕਾਰ ਦੇ ਦਰਸ਼ਨਾਂ ਦੀ ਭੁੱਖ ਰਹਿ ਜਾਂਦੀ ਹੈ। ਮਨ ਭੁੱਖਾ ਭੁੱਖਾ ਮਤ ਕਰੈ, ਮਾਤੂ ਕਰੈ ਪੁਕਾਰ। ਫਿਰ ਕਹਿੰਦੇ ਭੁੱਖਾ ਭੁੱਖਾ ਨਹੀਂ ਕਰਦਾ, ਫਿਰ ਰੱਜ ਜਾਂਦਾ, ਤ੍ਰਿਪਤ ਹੋ ਜਾਂਦਾ ਹੈ। ਜੋ ਨਾਨਕ ਚਰਣੀ ਲੱਗਿਆ ਉਧਰੈ ਸਭੋ ਕੋਏ। ਕਹਿੰਦੇ ਫਿਰ ਨਾਨਕ ਚਰਣੀ ਲੱਗਿਆ ਹੈ, ਨਾਨਕ ਉਸ ਨਿਰੰਕਾਰ ਦੇ ਬਾਣੀ ਦੇ ਵਿੱਚ, ਗੁਰੂ ਦੇ ਸ਼ਬਦ ਵਿੱਚ ਜੁੜਿਆ, ਹੁਕਮ ਵਿੱਚ ਜੁੜਿਆ, ਉਧਰ ਹੈ ਸਭੋ ਕੋਈ। ਕੋਈ ਵੀ ਜੀਵ, ਕੋਈ ਵੀ ਅੰਸ਼ ਦਾ, ਕੋਈ ਵੀ ਵੰਸ਼ ਦਾ, ਕੋਈ ਵੀ ਜਾਤ ਦਾ, ਕੋਈ ਵੀ ਰੂਪ ਰੇਖ ਦਾ, ਕੋਈ ਵੀ ਜੀਵ ਜੁੜੇ, ਚਾਹੇ ਇਸਤਰੀ ਚਾਹੇ ਪੁਰਸ਼, ਕਹਿੰਦੇ ਉਧਰ ਜਾਂਦਾ ਹੈ, ਉਧਰ ਹੈ ਸਭੋ ਕੋਈ। ਪਰ ਸ਼ਰਤ ਕੀ ਹੈ? ਨਾਨਕ ਚਰਨੀ ਲੱਗਿਆ। ਜਿਹੜਾ ਗੁਰੂ ਦੀ ਚਰਨੀ ਲੱਗ ਜਾਂਦਾ, ਗੁਰੂ ਦੇ ਅੱਗੇ ਆਪਣਾ ਆਪ ਸਮਰਪਿਤ ਕਰ ਦਿੰਦਾ ਹੈ। ਮਹੱਲਾ ਪੰਜਵਾਂ। ਜਾਚਕ ਮੰਗੈ ਨਿਤ ਨਾਮ, ਸਾਹਿਬ ਕਰੇ ਕਬੂਲ। ਜਾਚਕ ਮੰਗੈ ਨਿਤ ਨਾਮ। ਜਾਚਕ ਹੁੰਦਾ ਜਾਚ ਕਰਨ ਵਾਲਾ, ਸਿੱਖਣ ਵਾਲਾ, ਮੰਗਣ ਵਾਲਾ, ਮੰਗਤਾ। ਕਹਿੰਦੇ ਜਾਚਕ ਮੰਗੈ ਨਿਤ ਨਾਮ, ਨਿਤਾ ਪ੍ਰਤੀ ਨਾਮ ਹੀ ਮੰਗਦਾ। ਪਰ ਅਸੀਂ ਕੀ ਮੰਗਦੇ ਹਾਂ? ਦਾਤ ਪਿਆਰੀ ਵਿਸਰਿਆ ਦਾਤਾ ਦਾ। ਦਾਤਾ ਮੰਗਣਾ ਕਰਦੇ ਹਾਂ ਜਿਹੜੀਆਂ ਨਾਸ਼ਵੰਤ ਨੇ। ਸਤਿਗੁਰੂ ਕਹਿੰਦੇ ਨੇ ਜਾਚਕ ਮੰਗੈ ਨਾ ਨਿਤ ਨਾਮ। ਜਿਹੜਾ ਅਸਲੀ ਜਾਚਕ ਹੈ, ਅਸਲੀ ਮੰਗਤਾ ਹੈ, ਗੁਰੂ ਦਾ ਪਿਆਰਾ ਹੈ, ਕਹਿੰਦੇ ਨਿਰੰਕਾਰ ਦਾ ਨਾਮ ਹੀ ਮੰਗਦਾ ਹੈ, ਉਹਦੇ ਦਰਬਾਰ 'ਚ ਥਾਂ ਹੀ ਮੰਗਦਾ ਹੈ। ਸਾਹਿਬ ਕਰੇ ਕਬੂਲ। ਫਿਰ ਕਹਿੰਦੇ ਸਾਹਿਬ ਕਬੂਲ ਵੀ ਕਰ ਲੈਂਦਾ, ਮੰਨ ਵੀ ਲੈਂਦਾ। ਨਾਨਕ ਪਰਮੇਸ਼ਰ ਜਜਮਾਨ, ਜਿਸੈ ਭੁੱਖ ਨ ਮੂਲ। ਜਿਹੜਾ ਪਰਮੇਸ਼ਰ ਹੈ, ਨਿਰੰਕਾਰ ਹੈ, ਨਾਨਕ ਕਹਿੰਦਾ ਉਹ ਜਜਮਾਨ ਹੈ, ਭਾਵ ਦਾਨ ਦੇਣ ਵਾਲਾ ਹੈ, ਜਛਨਾ ਦੇਣ ਵਾਲਾ ਹੈ, ਭੀਖ ਦੇਣ ਵਾਲਾ ਹੈ। ਜਜਮਾਨ ਉਹਨੂੰ ਕਹਿੰਦੇ ਨੇ ਜਿਹੜਾ ਦੇਣ ਵਾਲੇ ਸਮਰੱਥ ਹੋਵੇ। ਨਾਨਕ ਪਰਮੇਸ਼ਰ ਜਜਮਾਨ। ਨਾਨਕ ਕਹਿੰਦਾ ਉਹ ਪ੍ਰਮਾਤਮਾ ਜਜਮਾਨ ਹੈ, ਦੇਣ ਵਾਲਾ, ਦਾਤਾਂ ਵੰਡਦਾ, ਕਿਉਂਕਿ ਦੱਦਾ ਦਾਤ ਏਕ ਹੈ ਸਭ ਕੋ ਦੇਵਨਹਾਰ, ਦਿੰਦਾ ਤੋੜ ਨਾ ਆਵਈ ਗਣਤ ਭਰੇ ਭੰਡਾਰ। ਇਸ ਪੰਕਤੀ ਦਾ ਪੂਰੇ ਦਾ ਵਿਖਿਆਨ ਹੈ ਪੂਰੇ ਸ਼ਬਦ 'ਚ। ਨਾਨਕ ਪਰਮੇਸ਼ਰ ਜਜਮਾਨ ਤਿਸੈ ਭੁੱਖ ਨਾ ਮੂਲ। ਦਾਤਾਂ ਇੰਨੀਆਂ ਦਿੰਦਾ, ਉਹਦੇ ਭੰਡਾਰੇ 'ਚ ਕਦੇ ਕਮੀ ਨਹੀਂ ਆਉਂਦੀ, ਮਨ 'ਚ ਕਦੇ ਭੁੱਖ ਨਹੀਂ ਹੁੰਦੀ। ਭਾਵ ਇਹ ਨਹੀਂ ਕਿਤੇ ਹੁੰਦਾ ਅਸੀਂ ਕਿਸੇ ਨੂੰ ਦਾਨ ਦਈਏ ਤਾਂ ਸਾਡੇ ਮਨ 'ਚ ਹੁੰਦਾ ਦਾਤ ਦੇਵਾਂਗੇ ਤੇ ਸਾਡੇ ਕੋਲ ਘਟੇਗੀ ਤਾਂ ਘਟੇਗੀ, ਪਰ ਜਿੰਨੇ ਭੰਡਾਰਿਆਂ 'ਚ ਉਹ ਦਾਤ ਦਿੰਦਾ ਉਹਦੀ ਦਾਤ ਵੱਧਦੀ ਹੈ, ਉਹਦੇ ਕਮੀ ਕੋਈ ਨਹੀਂ ਆਉਂਦੀ, ਉਹਨੂੰ ਭੁੱਖ ਹੀ ਨਹੀਂ ਕੋਈ। ਕਿਉਂਕਿ ਉਹ ਕਹਿੰਦੇ ਅਕਾਲ ਮੂਰਤ ਅਜੂਨੀ ਸੈਭੰ, ਜੂਨਾਂ ਤੋਂ ਹੀ ਰਹਿਤ ਤੇ ਭੁੱਖ ਕਿੱਥੇ ਰਹਿ ਗਈ? ਕਹਿੰਦੇ ਭੁੱਖ 'ਚ ਆਂਦਾ ਹੀ ਨਹੀਂ। ਪੌੜੀ। ਮਨ ਰਤਾ ਗੋਵਿੰਦ ਸੰਗ ਸਚ ਭੋਜਨ ਜੋੜੇ। ਜਿਹਦਾ ਮਨ ਗੋਬਿੰਦ ਦੇ ਨਾਲ, ਨਿਰੰਕਾਰ ਦੇ ਨਾਲ, ਉਸ ਧਰਤੀ ਦੇ ਆਸਰੇ ਦੇ ਨਾਲ ਜੁੜ ਗਿਆ, ਸੱਚ ਭੋਜਨ ਜੋੜੇ, ਉਹਦੇ ਲਈ ਸੱਚਾ ਭੋਜਨ ਹੀ ਨਿਰੰਕਾਰ ਦਾ ਨਾਮ ਹੈ। ਤੇ ਮੇਰੇ ਵਰਗਾ 36 ਪਦਾਰਥ ਖਾਵੇ ਤੇ ਨਿਰੰਕਾਰ ਭੁੱਲ ਜਾਵੇ, ਤੇ ਸਤਿਗੁਰੂ ਕਹਿੰਦੇ ਫਿਰ ਤੂੰ ਬਾਹਰੋਂ ਚਾਹੇ ਭੇਖ ਬਣਾ ਲੈ ਗੁਰਸਿੱਖ ਵਾਲਾ, ਪਰ ਗੁਰਸਿੱਖ ਨਹੀਂ ਹੈ, ਕਿਉਂਕਿ ਉਹਨੇ ਤਨ ਦੀ ਨਹੀਂ, ਉਹਨੇ ਪੜਚੋਲ ਮਨ ਦੀ ਕਰਨੀ ਹੈ। ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਭਾਈ ਨੰਦ ਲਾਲ ਜੀ ਕਹਿੰਦੇ ਸਤਿਗੁਰੂ ਦੀ ਐਸੀ ਕਹਿਣੀ ਹੈ ਵੀ ਮੈਨੂੰ ਤਾਂ ਰਹਿਤ ਚੰਗੀ ਹੈ, ਮੈਨੂੰ ਸਿੱਖ ਨਹੀਂ ਪਿਆਰਾ, ਸਿੱਖ ਦੀ ਸ਼ਕਲ ਸੂਰਤ ਨਹੀਂ ਪਿਆਰੀ। ਜ਼ਰੂਰੀ ਨਹੀਂ ਜਿਹੜਾ ਬਾਹਰੋਂ ਦੇਖਦਾ ਅੰਦਰੋਂ ਵੀ ਹੋਵੇ। ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਅੰਦਰੋਂ ਸਿੱਖ ਬਣ ਮਨ ਕਰਕੇ।
ਮਨ ਰਤਾ ਗੋਬਿੰਦ ਸੰਗ ਸਚ ਭੋਜਨ ਜੋੜੇ। ਉਹਦੀ ਇਹ ਵਡਿਆਈ ਹੈ, ਉਹਦੇ ਲਈ ਨਾਮ ਹੀ ਸੱਚਾ ਭੋਜਨ ਹੈ, ਨਾਮ ਦੇ ਵਿੱਚ ਹੀ ਰੱਜਦਾ ਹੈ। ਪ੍ਰੀਤ ਲਗੀ ਹਰ ਨਾਮ ਸਿਉ ਇਹ ਹਸਤੀ ਘੋੜੇ। ਉਹਦੀ ਪ੍ਰੀਤ ਵੀ ਨਿਰੰਕਾਰ ਦੇ ਨਾਮ ਨਾਲ ਲੱਗਦੀ ਹੈ। ਇਹੀ ਉਹਦੇ ਲਈ ਹਸਤੀ ਨੇ, ਹਾਥੀ ਨੇ, ਘੋੜੇ ਨੇ, ਅਸਵਾਰ ਨੇ, ਇਹੀ ਉਹਦੇ ਲਈ ਸਭ ਕੁਝ ਹੈ। ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨ ਮੋੜੇ। ਕਹਿੰਦੇ ਉਹ ਜੇ ਨਿਰੰਕਾਰ ਤੋਂ ਮੁਖ ਨਹੀਂ ਮੋੜਦਾ ਤਾਂ ਕਹਿੰਦੇ ਉਹਦੇ ਲਈ ਰਾਜ ਭਾਗ ਹੈ। ਮਿਲਖ ਖੁਸ਼ੀਆਂ ਘਣੀ, ਮਿਲਖ ਭਾਵ ਅਨੇਕਾਂ ਖੁਸ਼ੀਆਂ ਨੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ, ਜੇ ਸਤਿਗੁਰੂ ਦੇ ਨਾਮ ਵਿੱਚ ਪ੍ਰਵਾਨ ਹੋ ਗਿਆ ਤੇ ਕਹਿੰਦੇ ਲੱਖਾਂ ਖੁਸ਼ੀਆਂ ਦਾ ਮਨ ਕਰਕੇ ਆਨੰਦ ਮਾਣ ਲਏਗਾ। ਕਈ ਵਾਰੀ ਇਹ ਜਿਹਾ ਹੁੰਦਾ ਲੱਖਾਂ ਖੁਸ਼ੀਆਂ ਵੀ ਹੋਣ, ਰਾਜ ਭਾਗ ਵੀ ਹੋਵੇ, ਪਰ ਮਨ ਦੁਖੀ ਹੋਵੇ ਨਾ, ਉਹ ਰਾਜ ਭਾਗ ਵੀ ਕੰਡਿਆਂ ਦੇ ਬਰਾਬਰ ਬਣ ਜਾਂਦਾ ਹੈ। ਢਾਡੀ ਦਰ ਪ੍ਰਭ ਮੰਗਣਾ ਮੋਰਾ ਦਰ ਕਦੇ ਨ ਛੋੜੇ। ਮੇਰੇ ਸਤਿਗੁਰੂ ਢਾਡੀ ਮੈਂ ਤੇਰੇ ਦਰ ਦਾ ਮੰਗਤਾ ਹਾਂ, ਦਰ ਪ੍ਰਭ ਮੰਗਣਾ ਤੇਰੇ ਦਰ ਤੋਂ ਹੀ ਮੰਗਣਾ ਹਾਂ, ਦਰ ਕਦੇ ਨਾ ਛੋੜੇ, ਨਾਮ ਦੀ ਦਾਤ ਤੇਰੇ ਤੋਂ ਹੀ ਮੰਗੂੰਗਾ, ਢੀਠ ਹੋ ਕੇ ਤੇਰਾ ਦਰ ਕਦੇ ਨਹੀਂ ਛੱਡਦਾ, ਤੇਰਾ ਹੀ ਆਸਰਾ ਰੱਖਾਂਗਾ। ਨਾਨਕ ਮਨ ਤਨ ਚਾਉ ਇਹੋ ਨਿਤ ਪ੍ਰਭ ਕੋ ਲੋੜੀ। ਮੇਰੇ ਮਨ 'ਚ ਇਹੀ ਚਾਅ ਹੈ, ਨਿੱਤਾਂ ਪ੍ਰਤੀ ਮੈਂ ਤੈਨੂੰ ਲੋੜਦਾ, ਨਿੱਤਾਂ ਪ੍ਰਤੀ ਤੈਨੂੰ ਮੈਂ ਧਿਆਨਾ, ਨਿੱਤਾਂ ਪ੍ਰਤੀ ਰੋਜ਼ਾਨਾ ਹੀ ਤੈਨੂੰ ਲੋਚਦਾ ਵੀ ਕਿਧਰੇ ਤੇਰਾ ਗਿਆਨ ਮਿਲ ਜਾਏ, ਹਿਰਦੇ 'ਚ ਵਸ ਜਾਏ। ਸੁਧ ਕੀਚੇ, ਭਾਵ ਇਹ ਪੂਰੀ ਦੀ ਪੂਰੀ ਵਾਰ ਸ਼ੁੱਧ ਕੀਤੀ ਹੋਈ ਹੈ, ਸਤਿਗੁਰੂ ਨੇ ਆਪ ਇੱਥੇ ਅੰਕਿਤ ਕੀਤਾ ਸੁਧ ਕੀਚੇ, ਬਾਣੀ ਸ਼ੋਧ ਕੇ ਸਤਿਗੁਰੂ ਨੇ ਇੱਥੇ ਅੰਕਿਤ ਕਰਨੀ ਕੀਤੀ ਹੈ। ਇਹੀ ਕਹਿੰਦੇ ਨੇ ਮੇਰੇ ਸਤਿਗੁਰੂ ਮੈਂ ਤੇਰੇ ਦਰ ਦਾ ਮੰਗਤਾ ਹਾਂ, ਤੇਰੇ ਦਰ ਦਾ ਭਿਖਾਰੀ ਹਾਂ, ਨਾਮ ਦੀ ਜਾਚ ਵੀ ਤੇਰੇ ਤੋਂ ਮੰਗਦਾ, ਮੈਨੂੰ ਤਨ ਕਰਕੇ ਨਹੀਂ, ਮੈਨੂੰ ਮਨ ਕਰਕੇ ਆਪਣਾ ਬਣਾ ਲੈ, ਮੈਨੂੰ ਮਨ ਕਰਕੇ ਆਪਣੇ ਦਰ ਤੇ ਪ੍ਰਵਾਨ ਕਰ ਲੈ। ਸੋ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਜ਼ਿੰਦਗੀ 'ਚ ਕਮਾਉਣਾ, ਵੱਧ ਘੱਟ ਬੋਲਿਆ ਦਾਸ ਦਾ ਨਾ ਚਿਤਾਰਦੇ ਹੋਏ ਸਾਧ ਸੰਗਤ ਦਿਓ ਅਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾਂ ਕਰਨ ਦੀ ਜਾਂਚ ਆ ਜਾਵੇ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।